ਕੀ ਨਾਮ ਤੁਹਾਡਾ?
ਮੇਰਾ ਨਾਮ ਅਨੁਰੀਤ ਕੌਰ ਹੈ ਜੀ।
ਅਹ ਤੁਸੀਂ ਕਿਹੜੀ ਕਲਾਸ 'ਚ, ਕਿਹੜੀ ਸਕੂਲ ਇੰਸਟੀਚਿਊਟ ਪੜ੍ਹਦੇ ਹੋ ਤੇ ਕਿੱਥੇ ਖੇਡਣ ਗਏ ਸੀ, ਕਿਸ ਲੈਵਲ ਤੇ ਜਿੱਤ ਹਾਸਲ ਕਰਕੇ ਆਏ ਹੋ?
ਮੈਂ ਪਲੱਸ ਟੂ ਕਲਾਸ 'ਚ ਪੜ੍ਹਦੀ ਹਾਂ। ਮੈਂ ਵਾਈਐਸ ਪਬਲਿਕ ਸਕੂਲ ਹੰਡਿਆਇਆ ਵਿੱਚ ਪੜ੍ਹਦੀ ਹਾਂ ਐਂਡ ਸਾਡੀ ਕਿਕ ਬਾਕਸਿੰਗ ਜੂਨੀਅਰ ਨੈਸ਼ਨਲ ਹੋਈ ਸੀਗੀ solanhimachalpradesh ਦੇ ਵਿੱਚ। ਉੱਥੋਂ ਮੇਰਾ ਦੋ ਗੋਲਡ ਮੈਡਲ ਆਏ ਨੇ ਦੋ ਇਵੈਂਟਾਂ ਦੇ ਵਿੱਚੋਂ।
ਪਹਿਲਾਂ ਵੀ ਤੁਸੀਂ ਜਿੱਤ ਚੁੱਕੇ ਹੋ ਮੈਡਲ?
ਕੀ ਕਹਿਣਾ ਚਾਹੋ?
ਹਾਂਜੀ, ਮੈਂ ਇਹ ਚਾਰ ਸਾਲ ਹੋ ਗਏ ਮੈਨੂੰ ਇਹ ਗੇਮ ਕਰਦੀ ਨੂੰ ਤੇ ਮੇਰੇ ਤਿੰਨ ਵਾਰ ਗੋਲਡ ਆ ਚੁੱਕਿਆ ਤੇ ਇੱਕ ਵਾਰ ਮੇਰਾ ਸਿਲਵਰ ਆ ਚੁੱਕਿਆ ਇਹ ਗੇਮ 'ਚੋਂ।
ਕਿਸ ਤਰ੍ਹਾਂ ਦਾ ਜਿੱਤ ਨੂੰ ਦੇਖਦੇ ਹੋ ਕਿ ਕਿਸ ਤਰ੍ਹਾਂ ਕੰਪੀਟੀਸ਼ਨ ਸੀ, ਕਿਸ ਤਰ੍ਹਾਂ ਸੋਚ ਕੇ ਗਏ ਸੀ ਪਹਿਲਾਂ?
ਸੋਚ ਕੇ ਤੇ ਬਸ ਮੇਨ ਗੇਮ ਗੋਲ ਇੱਕੋ ਹੀ ਹੁੰਦਾ ਕਿ ਗੋਲਡ ਮੈਡਲ ਲੈ ਕੇ ਹੀ ਆਣਾ। ਆਪਣੀ ਪ੍ਰੈਕਟਿਸ ਸ਼ੁਰੂ ਤੋਂ ਉਵੇਂ ਦੀ ਰੱਖੀ ਦੀ ਆ। ਪੜ੍ਹਾਈ ਵਗੈਰਾ ਤਾਂ ਚਲੋ ਹੁੰਦੀ ਰਹਿੰਦੀ ਆ, ਫਿਰ ਵੀ ਚਲੋ ਉਹ ਵੀ ਜ਼ਰੂਰੀ ਆ, ਬਟ ਜ਼ਿਆਦਾਤਰ ਸੱਠ ਪਰਸੈਂਟ ਮੇਰੀ ਗੇਮ ਹੀ ਆ, ਚਾਲੀ ਪਰਸੈਂਟ ਮੈਂ ਆਪਦੀ ਸਟੱਡੀ ਨੂੰ ਟਾਈਮ ਦਿੰਦੀ ਆ, ਸੱਠ ਪਰਸੈਂਟ ਆਪਦੀ ਗੇਮ ਨੂੰ ਟਾਈਮ ਦਿੰਦੀ ਆ, ਕਿਉਂਕਿ ਮੈਂ ਗੋਲ ਮੇਰਾ ਇਹ ਹੈ ਕਿ ਮੈਂ ਮੈਡਲ ਓਲੰਪਿਕ ਤੱਕ ਲੈ ਕੇ ਆਉਣਾ, ਗੋਲਡ ਮੈਡਲ।
ਜਿਵੇਂ ਕਿ ਆਖਿਆ ਸੀ ਪਿਛਲੇ ਗੇੜੇ ਤੁਸੀਂ ਕਿ ਵੀ ਸਰਕਾਰ ਜਿਹੜਾ ਤੁਹਾਡਾ ਸਾਥ ਨਹੀਂ ਦਿੱਤੀ, ਅ, ਪਰਿਵਾਰ ਵੱਲੋਂ ਹੀ ਪੈਸੇ ਲਾ ਕੇ ਮਤਲਬ ਕਿ ਤੁਹਾਨੂੰ ਭੇਜਿਆ ਗਿਆ ਸੀ, ਕਿ ਐਤਕੀ ਵਾਰ ਵੀ ਉਸ ਤਰ੍ਹਾਂ ਹੀ ਹੋਇਆ?
ਹਾਂਜੀ, ਇਸ ਵਾਰ ਵੀ ਸੇਮ ਹੀ ਹੋਇਆ। ਸਰਕਾਰ ਨੇ ਕੋਈ ਹੈਲਪ ਨਹੀਂ ਕੀਤੀ ਸਾਡੀ ਐਂਡ ਇਸ ਵਾਰ ਵੀ ਸਾਰਾ ਖਰਚਾ ਮੇਰੇ ਘਰਦਿਆਂ ਦੇ ਆਪ ਆਪ ਹੀ ਲਾਇਆ। ਮੇਰਾ ਰਹਿਣ ਸਹਿਣ ਦਾ, ਮੇਰਾ ਖਾਣ ਪੀਣ ਜੋ ਵੀ ਸੀ, ਸਾਰਾ ਖਰਚਾ ਮੇਰੇ ਆਪ ਘਰਦਿਆਂ ਨੇ ਲਾਇਆ ਗਾ। ਮੇਰੀ ਸਰਕਾਰ ਨੂੰ ਇੱਕੋ ਅਪਰੋਚ ਆ ਕਿ ਤੁਸੀਂ ਚਾਹੁੰਦੇ ਹੋ ਵੀ ਪੰਜਾਬ ਦੇ ਜ਼ਿਆਦਾਤਰ ਮੈਡਲ ਆਉਣ ਤੇ ਬਹੁਤ ਸਾਰੇ ਬੱਚੇ ਨਸ਼ਿਆਂ ਤੋਂ ਵੀ ਬਚ ਸਕਦੇ ਆ, ਬਟ ਤੁਹਾਡੀ ਛੋਟੀ ਜਿਹੀ ਹੈਲਪ ਸਾਡੀ ਬਹੁਤ ਵਧੀਆ ਜ਼ਿੰਦਗੀ ਬਣਾ ਦੂਗੀ। ਤੁਸੀਂ ਹਰੇਕ ਬੱਚੇ ਨੂੰ ਜੋ ਵੀ ਖੇਲ ਕੇ ਆਉਂਦੇ ਆ, ਉਹਨਾਂ ਦੇ ਮੈਡਲ ਆਉਂਦੇ ਆ, ਤੁਸੀਂ ਉਹਨਾਂ ਨੂੰ ਸਕਾਲਰਸ਼ਿਪਸ ਦਿਓ, ਕਿੱਟ ਪ੍ਰੋਵਾਈਡ ਕਰੋ, ਸਾਰੀ ਡਾਈਟ ਪ੍ਰੋਵਾਈਡ ਕਰੋਗੇ ਤਾਂ ਅਸੀਂ ਤੁਹਾਨੂੰ, ਜੇ ਤੁਸੀਂ ਸਾਨੂੰ ਆਪਦਾ ਹੰਡਰਡ ਪਰਸੈਂਟ ਦਿਓਗੇ, ਅਸੀਂ ਵੀ ਤੁਹਾਨੂੰ ਆਪਦਾ ਹੰਡਰਡ ਪਰਸੈਂਟ ਦੇਵਾਂਗੇ। ਅਸੀਂ ਵੀ ਤੁਹਾਡੇ ਲਈ ਕੁਛ ਨਾ ਕੁਛ ਲੈ ਕੇ ਜ਼ਰੂਰ ਆਵਾਂਗੇ।
ਜਿਵੇਂ ਕਿ ਮੀਤ ਹੇਅਰ ਸੀਗਾ, ਖੇਡ ਮੰਤਰੀ ਸੀਗਾ, ਇੱਥੇ ਆਪਣਾ ਆਪਣਾ ਸੀਗਾ, ਪਰ ਉਸ ਦੇ ਹੁੰਦੇ ਹੋਏ ਵੀ ਤੁਹਾਨੂੰ ਕੋਈ ਸਹੂਲਤ ਨਹੀਂ ਮਿਲੀ?
ਨਹੀਂ ਜੀ, ਕਿਸੇ ਨੇ ਵੀ ਸਾਨੂੰ ਕੋਈ ਕੋਈ ਇਵਨ ਸਾਨੂੰ ਮਿਲਣ ਤੱਕ ਨਹੀਂ ਆਇਆ ਵੀ ਬੱਚੇ ਤੁਹਾਡਾ ਮੈਡਲ ਆਇਆ, ਵੀ ਤੁਸੀਂ ਬਹੁਤ ਵਧੀਆ ਖੇਡੇ ਹੋ। ਇੱਦਾਂ ਕੋਈ ਵੀ ਸਾਨੂੰ ਕਿਸੇ ਵੱਲੋਂ ਕੋਈ ਹੈਲਪ ਨਹੀਂ ਹੋਈ।
ਅੱਜ ਪਰਿਵਾਰ ਤੇ ਵਾਈਐਸ ਗਰੁੱਪ ਵੱਲੋਂ ਤੁਹਾਡਾ ਸਵਾਗਤ ਕੀਤਾ ਗਿਆ, ਕਿਸ ਤਰ੍ਹਾਂ ਲੱਗਿਆ?
ਬਹੁਤ ਵਧੀਆ ਲੱਗਿਆ ਮੈਨੂੰ। ਮੇਰੇ ਪਰਿਵਾਰ ਨੇ, ਮੇਰੇ ਸਕੂਲ ਨੇ ਬਹੁਤ ਮਤਲਬ ਸਪੋਰਟ ਕੀਤਾ ਹਰੇਕ ਚੀਜ਼ ਲਈ, ਹਰੇਕ ਚੀਜ਼ ਲਈ। ਕਦੇ ਵੀ ਕਿਸੇ ਚੀਜ਼ ਤੋਂ ਮਨਾ ਨਹੀਂ ਕੀਤਾ। ਮੇਰੇ ਟੀਚਰਸ ਨੇ ਵੀ, ਮੇਰੇ ਕੋਚ ਸਾਹਿਬਾਨ ਨੇ ਵੀ, ਮੇਰੇ ਪੇਰੈਂਟਸ ਨੇ ਵੀ। ਜੋ ਮੈਨੂੰ ਚਾਹੀਦਾ ਮੈਨੂੰ ਆਲਰੇਡੀ ਦੇ ਦਿੰਦੇ ਆ ਐਂਡ ਜਿੰਨੀ ਮੈਨੂੰ ਪ੍ਰੈਕਟਿਸ ਦੀ ਲੋੜ ਆ, ਮੈਨੂੰ ਕਿਸੇ ਚੀਜ਼ ਲਈ ਆਏ ਇਹ ਨਹੀਂ ਕਹਿੰਦੇ ਵੀ ਤੂੰ ਇਹ ਚੀ- ਇਹ ਚੀਜ਼ ਨਾ ਕਰ, ਵੀ ਇਹ ਚੀਜ਼ ਤੇਰੇ ਲਈ, ਵੀ ਤੂੰ ਇਹ ਚੀਜ਼ ਕਰ ਨਹੀਂ ਸਕਦੀ। ਮੈਨੂੰ ਹਮੇਸ਼ਾ ਮੋਟਿਵ ਹੀ ਕਰਦੇ ਆ ਹਰੇਕ ਚੀਜ਼ ਲਈ।
ਮੇਰਾ ਨਾਮ ਖੁਸ਼ਪ੍ਰੀਤ ਹੈ ਜੀ। ਮੈਂ ਵਾਈ ਐਸ ਸਕੂਲ ਦਾ ਵਿਦਿਆਰਥੀ ਹਾਂ। ਅਸੀਂ ਸੋਲਨ ਖੇਡਣ ਗਏ ਸੀ ਕਿੱਕ ਬਾਕਸਿੰਗ ਚੈਂਪੀਅਨਸ਼ਿਪ, ਉੱਥੋਂ ਮੇਰਾ ਗੋਲਡ ਮੈਡਲ ਹੈ ਜੀ। ਮੇਰੀਆਂ ਚਾਰ ਬਾਊਟਾਂ ਹੋਈਆਂ ਸੀ, ਉੱਥੋਂ ਅਸੀਂ ਖੇਡ ਕੇ ਆਏ ਹਾਂ ਅਤੇ ਮੈਂ ਗੋਲਡ ਮੈਡਲ ਪ੍ਰਾਪਤ ਕੀਤਾ। ਹਾਂ, ਅਤੇ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਆਪਣੇ ਸਕੂਲ ਦਾ, ਪਰਿਵਾਰ ਦਾ ਅਤੇ ਕੋਚ ਦਾ ਕਿ ਉਹਨਾਂ ਨੇ ਮੈਨੂੰ ਸਪੋਰਟ ਕੀਤਾ ਅਤੇ ਜਿਸ ਕਰਕੇ ਮੇਰਾ ਇਹ ਮੈਡਲ ਆਇਆ ਅਤੇ ਉਹ
ਨੌਜਵਾਨਾਂ ਨੂੰ, ਯੂਥ ਨੂੰ ਮੈਸੇਜ ਕੀ ਹੈਗਾ?
ਯੂਥ ਨੂੰ ਇਹੀ ਮੈਸੇਜ ਹੈ ਜੀ ਵੀ ਨਸ਼ੇ ਪੱਤੇ ਤੋਂ ਦੂਰ ਰਹਿਣਾ, ਸਪੋਰਟਸ ਖੇਡਣ ਦੇ ਨਾਲ ਜੁੜਨ ਅਤੇ ਜ਼ਿਆਦਾ ਤੋਂ ਜ਼ਿਆਦਾ ਉਹ ਕਰਨ, ਪੰਜਾਬ ਦਾ ਨਾਮ ਰੋਸ਼ਨ ਕਰਨ, ਖੇਡਣ।
ਅੱਜ ਸਵਾਗਤ ਕੀਤਾ ਗਿਆ ਹੈਗਾ, ਬਹੁਤ ਵਧੀਆ ਹੈਗਾ, ਸਕੂਲ ਵੱਲੋਂ, ਪੰਚਾਇਤ ਵੱਲੋਂ, ਪਿੰਡ ਵਾਸੀਆਂ ਵੱਲੋਂ, ਕਿਵੇਂ ਦੇ ਰਿਹਾ ਹੈਗਾ?
ਹਾਂ ਜੀ, ਬਹੁਤ ਧੰਨਵਾਦ ਹੈ ਜੀ ਸਭ ਦਾ ਜਿਨ੍ਹਾਂ ਨੇ ਵੀ ਸਵਾਗਤ ਕੀਤਾ ਜੀ। ਹਮ, ਸਭ ਨੂੰ ਧੰਨਵਾਦ ਕੀਤਾ ਜਾਂਦਾ ਸਾਡੇ।
ਬੇਟੇ, ਹੁਣ ਮਾਣ ਮਹਿਸੂਸ ਹੋ ਰਿਹਾ ਤੁਹਾਨੂੰ?
ਹਾਂਜੀ ਹਾਂਜੀ, ਬਹੁਤ ਮਾਣ ਮਹਿਸੂਸ ਹੋ ਰਿਹਾ ਜੀ, ਆਪਦੇ ਪੰਜਾਬ ਵਾਸਤੇ ਉਹ ਕਰਕੇ ਆਏ, ਜਿੱਤ ਕੇ ਆਏ ਹਾਂ ਜੀ ਅਤੇ ਆਪਦੇ ਟੀਚਰ ਕੋਚ ਦੇ ਜੀ ਉਮੀਦਾਂ 'ਤੇ ਖਰੇ ਉਤਰੇ ਹਾਂ। ਹਾਂਜੀ, ਮੁਕਾਬਲਾ ਸਰ ਮੇਰਾ ਉੜੀਸਾ ਨਾਲ, ਮੇਰੇ ਚਾਰ ਫਾਈਟਾਂ ਹੋਈਆਂ ਸੀ, ਉੜੀਸਾ, ਕੋਲਕਾਤਾ ਅਤੇ ਇੱਕ ਸਿੱਕਮ ਅਤੇ ਇੱਕ ਹੋਰ ਸਟੇਟ ਸੀ।
ਮੁਕਾਬਲਾ ਕਿਹਦੇ ਨਾਲ ਸੀ ਫਾਈਨਲ? ਕਿੰਨੇ ਸਟੇਟਾਂ ਨੇ ਇਸ ਪਾਰਟੀਸਪੇਟ ਕੀਤਾ ਸੀ?
ਸਟੇਟ ਜੀ ਉੱਥੇ ਹੋਣਗੇ ਮੇਰੇ ਦਸ ਦਸ ਪੰਦਰਾਂ ਸਟੇਟਾਂ ਦਾ ਹੋਊਗਾ ਜੀ ਕੰਪੀਟੀਸ਼ਨ।
ਅੱਗੇ ਤੋਂ ਵੀ ਮਿਹਨਤ ਜਾਰੀ ਰਹੇਗੀ?
ਹਾਂਜੀ ਹਾਂਜੀ, ਮਿਹਨਤ ਜਾਰੀ ਹੈ ਜੀ, ਹੋਰ ਵੀ ਮੈਡਲ ਲਿਆਉਣ ਦੀ ਸਾਡੀ ਪੂਰੀ ਉਹ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਕੁਲਦੀਪ ਸਿੰਘ ਜੀ।
ਕੁਲਦੀਪ ਜੀ, ਕਿਸ ਤਰ੍ਹਾਂ ਲੱਗਿਆ ਤੁਹਾਡੇ ਬੱਚੇ ਅੱਜ ਅੱਜ ਗੋਲਡ ਮੈਡਲ ਜਿੱਤ ਕੇ ਬਰਨਾਲੇ ਪਹੁੰਚੇ ਆ, ਤੁਸੀਂ ਸਵਾਗਤ ਕਰਨ ਅੱਜ ਪਹੁੰਚੇ ਨਾਲੇ?
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਪੂਰੇ ਬਰਨਾਲੇ ਸ਼ਹਿਰ ਨੂੰ ਪੂਰਾ ਮਾਣ ਮਹਿਸੂਸ ਹੈ ਜੀ। ਬਾਕੀ ਸਕੂਲ ਵੱਲੋਂ ਵੀ ਟੀਚਰ ਆਏ ਹੋਏ ਨੇ, ਉਹਨਾਂ ਨੂੰ ਵੀ ਪੂਰਾ ਇਹ ਗੱਲ ਦਾ ਮਾਣ ਮਹਿਸੂਸ ਹੈ ਜੀ, ਦੋ ਬੱਚੇ ਮੈਡਲ ਲੈ ਕੇ ਆਏ ਨੇ।
ਕਿਸ ਤਰ੍ਹਾਂ ਦਾ ਅਹ, ਪੜ੍ਹਾਈ ਤੇ ਖੇਡਾਂ ਵਿੱਚ ਨਾਲ ਕਿਵੇਂ ਟਾਈਮ ਮਤਲਬ ਕਿ ਦਿੰਦੇ ਰਹੇ ਬੱਚੇ?
ਪੰਜਾਹ ਪੰਜਾਹ ਪਰਸੈਂਟ ਦੋਨਾਂ ਪਾਸੇ, ਖੇਡ ਪਾਸੇ ਵੀ, ਪੜ੍ਹਾਈ ਵਾਲੇ ਪਾਸੇ ਵੀ ਜੀ।
ਕਿਉਂਕਿ ਜ਼ਿਆਦਾਤਰ ਸਪੋਰਟ ਦੀ, ਬਿਨਾਂ ਸਪੋਰਟ ਤੋਂ ਕੋਈ ਚੀਜ਼ ਹਾਸਲ ਨਹੀਂ ਹੁੰਦੀ, ਜਿੱਦਾਂ ਪਰਿਵਾਰ ਦੀ ਹਾਲਤ।
ਨਹੀਂ, ਪਰਿਵਾਰ ਕੰਨੀਓ ਪੂਰੀ ਸਪੋਰਟ ਆ ਜੀ ਇਹਨੂੰ, ਬਾਕੀ ਸਕੂਲ ਕੰਨੀਓ, ਬਾਕੀ ਕੋਚ ਸਾਹਿਬਾਨ ਨੇ ਜਿਹੜੇ ਉਹ ਵਧੀਆ ਚੰਗੀ ਤਰ੍ਹਾਂ ਇਹਨਾਂ ਨੂੰ ਮਤਲਬ ਪ੍ਰੈਕਟਿਸ ਕਰਾਉਂਦੇ ਨੇ।
ਪੰਜਾਬ ਸਰਕਾਰ ਵੱਲੋਂ ਕੋਈ ਅ, ਸਹਾਇਤਾ ਦਿੱਤੀ ਗਈ ਹੈ, ਜਿਵੇਂ ਪਿਛਲੇ ਦਾ ਤੁਸੀਂ ਕਹਿੰਦੇ ਸੀ ਮੰਗ ਕੀਤੀ ਸੀ?
ਨਹੀਂ ਨਹੀਂ, ਕੋਈ ਕੋਈ ਪੰਜਾਬ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਜੀ। ਇਸ ਵਾਰ ਵੀ ਸਾਰਾ ਖਰਚਾ ਆਪ ਕਰਕੇ, ਪਿਛਲੀ ਵਾਰ ਤੇ ਇਹਦਾ ਬਾਹਰ ਜਾਣ ਦਾ, ਇੰਟਰਨੈਸ਼ਨਲ ਜਾਣ ਦਾ ਵੀ ਬਣਿਆ ਸੀ, ਪੰਜ ਲੱਖ ਰੁਪਇਆ ਖਰਚਾ ਸੀ, ਉਹ ਅਸੀਂ ਇੰਨਾ ਕਰ ਨਹੀਂ ਸਕੇ, ਤਾਂ ਜਾ ਕਰਕੇ ਉਹ ਰਹਿ ਗਏ।
ਕੋਈ ਪੰਜਾਬ ਸਰਕਾਰ ਨੇ ਕੁਝ ਨਹੀਂ ਕੀਤਾ?
ਨਹੀਂ, ਉਹ ਕੁਛ ਨਹੀਂ ਕਰਿਆ ਜੀ। ਇਸੇ ਲਈ ਤਾਂ ਬੱਚੇ ਰਹਿ ਜਾਂਦੇ ਆ ਜੀ, ਜਿਹੜੇ ਮਤਲਬ ਗਰੀਬ ਘਰ ਦੇ ਬੱਚੇ ਹੁੰਦੇ ਆ, ਰਹਿ ਜਾਂਦੇ ਨੇ। ਉਹਨਾਂ ਨੇ ਖਬਰਾਂ ਨਹੀਂ ਅੱਗੇ ਜੇ ਉਹਨਾਂ ਦੀ ਸਹਾਇਤਾ ਕਰੀ ਜਾਵੇ ਕਹਾਂ ਕਿੱਥੇ ਤੱਕ ਜਾਣਾ।
ਆਪਣਾ ਮੀਤ ਹੇਅਰ ਜੀ ਮਿਨਿਸਟਰ ਸਾਹਿਬ ਸੀਗੇ ਉਦੋਂ ਵੀ, ਅ, ਠੀਕ ਹੈ ਨਾ ਗੱਲ ਕਿ ਕੋਈ ਉਹਨਾਂ ਤੋਂ ਮਤਲਬ ਤੁਸੀਂ ਗਏ ਨਹੀਂ ਸਹਾਇਤਾ ਮੰਗਣ?
ਮਤਲਬ ਕੋਈ ਕਰ ਆਪ ਹੀ ਚਾਹੀਦਾ ਜੀ ਉਹਨਾਂ ਨੂੰ, ਇਹ ਗੱਲ ਤਾਂ ਉਹਨਾਂ ਨੂੰ ਪ- ਪਤਾ ਹੀ ਲੱਗਦਾ ਸ਼ਹਿਰ ਦੇ ਵਿੱਚ ਵੀ ਸਾਡੇ ਸ਼ਹਿਰ 'ਚ ਗੋਲਡ ਮੈਡਲ ਆ ਰਹੇ ਨੇ ਜੀ।
ਅੱਜ ਕੋਈ ਜਾਂ ਕੱਲ ਕੋਈ ਫੋਨ ਆਇਆ ਤੁਹਾਨੂੰ ਕੋਈ- ਕੋਈ ਅਗਰ ਬੱਚਿਆਂ ਨੇ ਜਿੱਤ ਹਾਸਲ ਕੀਤੀ ਹੈ?
ਨਹੀਂ, ਕੋਈ ਫੋਨ ਨਹੀਂ ਆਇਆ ਜੀ।